ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਇਸ ਚੈਨਲ ਤੇ ਤੁਹਾਡੇ ਲਈ ਲੈ ਕੇ ਆਏ ਵੀਡੀਓ, ਬਹੁਤ ਵਧੀਆ ਯੂਨੀਕ ਵੀਡੀਓ ਅੱਜ ਵਾਲੀ। ਜਿਵੇਂ ਆਪਣੀਆਂ ਘਰੇ ਪੁਰਾਣੀਆਂ ਟੀ-ਸ਼ਰਟਾਂ ਨਹੀਂ ਪਈਆਂ ਹੁੰਦੀਆਂ, ਉਹਨਾਂ ਨੂੰ ਆਪਾਂ ਉਹਨਾਂ ਦੀ ਐਂ ਲਾ ਲਓ ਲੁੱਕ ਆਪਾਂ ਕਢਾਈ ਨਾਲ ਕਿਸ ਤਰ੍ਹਾਂ ਬਦਲ ਸਕਦੇ ਹਾਂ ਨਾ, ਵੀ ਉਹਨਾਂ ਨੂੰ ਕਿਵੇਂ ਆਪਾਂ ਸੋਹਣਾ ਕਰ ਸਕਦੇ ਹਾਂ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਉਹ ਦੇਖਾਂਗੇ। ਤੁਸੀਂ ਵੀਡੀਓ ਸਕਿੱਪ ਨਾ ਕਰਿਓ, ਸਾਰਾ ਦੇਖਿਓ। ਦੇਖਿਓ ਪੁਰਾਣੀ T-shirt ਨੂੰ ਅਸੀਂ ਕਿਵੇਂ ਵਧੀਆ ਲੁੱਕ ਦਿੰਦੇ ਹਾਂ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ, ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਤੇ ਚਲੋ ਆਪਾਂ ਦੇਖਦੇ ਹਾਂ ਵੀ ਆਪਾਂ ਪੁਰਾਣੀ T-shirt ਨੂੰ ਨਵੀਂ ਲੁੱਕ ਕਿਵੇਂ ਦੇ ਸਕਦੇ ਹਾਂ। ਤੁਸੀਂ ਵੀਡੀਓ ਨਾਲ ਬਣੇ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਨਵੀਂ ਵੀਡੀਓ, ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਣੇ ਕੋਲ ਇਹ T-shirt ਹੈ। ਜਿਵੇਂ ਤੁਹਾਨੂੰ ਦਿਖਾਇਆ ਸੀ ਵੀ ਆਪਾਂ ਉੱਚੇ ਹੋਏ ਸੂਟ ਦਾ, ਪੁਰਾਣੇ ਤੰਗ ਹੋਏ ਸੂਟ ਦਾ ਹੱਲ ਵੀ ਕਿਵੇਂ ਕਰੀਏ, ਤੇ ਇਹ ਆਪਣੇ ਕੋਲੇ T-shirt ਹੈ। ਆਪਾਂ ਕਈ ਵਾਰ ਜਿਵੇਂ ਬੱਚਿਆਂ ਦੀ ਟੀ-ਸ਼ਰਟਾਂ ਹੁੰਦੀਆਂ ਨੇ, ਉਹਦੇ 'ਤੇ ਕੋਈ ਡਿਜ਼ਾਈਨਿੰਗ ਵਗੈਰਾ ਕਰਨੀ ਹੋਵੇ ਹੈ ਨਾ, ਵੀ ਕਢਾਈ ਨਾਲ ਆਪਾਂ ਕਿਵੇਂ ਕਰ ਸਕਦੇ ਹਾਂ। ਇਹ ਮੇਰੇ ਕੋਲ ਕੋਈ ਪੁਰਾਣੀ T-shirt ਪਈ ਸੀ, ਮੈਂ ਤਾਂ ਪੁਰਾਣੀ T-shirt 'ਤੇ ਕਰਕੇ ਤੁਹਾਨੂੰ ਦਿਖਾ ਰਹੀ ਹਾਂ।
ਜਾਂ ਕਈ ਵਾਰੀ ਆਪਾਂ ਅੱਖਰ ਵਗੈਰਾ ਵੀ ਲਿਖ ਸਕਦੇ ਹਾਂ ਨਾ, ਜਿਵੇਂ ਬੱਚੇ ਕਹਿੰਦੇ ਨੇ ਨਾਈਕ, ਪੂਮਾ ਵਗੈਰਾ ਨਾ।
ਹਾਂ, ਉਹ ਆਪਾਂ ਵੀ T-shirt 'ਤੇ ਇਹ ਮਸ਼ੀਨਾਂ ਆਪਾਂ ਬਣਾ ਸਕਦੇ ਹਾਂ। ਤੇ ਤੁਸੀਂ ਦੇਖੋ ਵੀ ਇਹਦੇ ਨਾਲ ਇਹ ਕਿਵੇਂ ਇਹਦੇ 'ਤੇ ਕਢਾਈ ਹੁੰਦੀ ਹੈਗੀ ਮਸ਼ੀਨ ਨਾਲ।
ਅਸੀਂ ਵੀ ਅੱਜ ਇਹ ਪਹਿਲੀ ਵਾਰੀ ਟਰਾਈ ਕਰ ਰਹੇ ਹਾਂ, ਕਿਉਂਕਿ T-shirt ਦਾ ਕੱਪੜਾ ਆਪਣੇ ਸੂਟ ਵਾਲੇ ਕੱਪੜੇ ਨਾਲੋਂ ਥੋੜ੍ਹਾ ਜਿਹਾ ਉਹ ਹੁੰਦਾ।
ਇਹ ਥੋੜ੍ਹਾ ਲੂਜ ਹੋ ਜਾਂਦਾ ਨਾ, ਫਰੇਮ ਕੱਸ ਕੇ ਆਪਾਂ ਨੇ ਇਹਦੇ 'ਤੇ ਲਗਾ ਲਿਆ।
ਹਾਂ,
ਤੇ ਹੁਣ ਆਪਾਂ ਇਹਦੇ 'ਤੇ ਇੱਕ ਤਾਂ ਸਾਈਨ ਬਣਾ ਕੇ ਦੇਖਦੇ ਹਾਂ ਨਾਈਕ ਦਾ, ਤੇ ਬਾਕੀ ਨਾਈਕ ਲਿਖ ਕੇ ਦੇਖਦੇ ਹਾਂ ਵੀ ਕਿੰਨਾ ਵਧੀਆ ਬਣਦਾ ਹੈਗਾ ਨਾਈਕ। ਨਾਈਕ ਦਾ ਸਾਈਨ ਬਣਾ ਲਾਂਗੇ ਆਪਾਂ ਇਹਦੇ ਨਾਲ, ਪੈਨ ਨਾਲ।
ਉਹਨੇ ਲੱਗੀ ਕਿੱਥੇ ਆ?
ਇਹ ਘੇਰਾ ਹੈਗਾ।
ਕਿਹੜਾ ਇਹ ਮਤਲਬ T-shirt ਦੇੜੀ ਨਹੀਂ ਹੈਗੀ, ਅਸੀਂ ਨੇ ਥੱਲੋਂ ਇਹ ਕਰਕੇ ਲਾ ਲਿਆ।
ਹਾਂ, ਇਹ ਘੇਰੇ ਤੇ ਲਾਇਆ ਇਹ ਮੈਂ, ਘੇਰੇ ਤੇ ਬਣਾ ਲੈਂਦੇ ਹਾਂ।
ਹਾਂ, ਔਰ ਸੈਂਟਰ ਜਿਹੇ ਜਿਹੇ ਚ ਬਣਾ ਲਈ ਵੀ ਸੋਹਣਾ ਵੀ ਲੱਗੇ।
ਨਹੀਂ, ਸਾਈਡ ਤੇ ਕਰ ਲਿਆ, ਇੱਕ ਸਾਈਡ ਤੇ।
ਨਾ ਇੱਕ ਦੂਜੇ ਲੋਟ ਹੁੰਦਾ ਗਲਾਈ ਚੋਂ।
ਆਹ ਬਣਨ ਵੇਲੇ ਗਲੀ ਚ ਬਣ ਜੂਗਾ ਇਸ ਤਰ੍ਹਾਂ।
ਹਾਂ ਹਾਂ, ਤੇ ਨੀਚੇ ਇਹਦੇ ਨਾਈਕ ਨਾਈਕ ਲਿਖਦੀ ਨਾ, ਨਾਈਕੀ।
ਨੀਚੇ ਲਿਖੀਏ ਇੱਥੇ।
ਹਾਂ, ਅੱਜ ਜਿੱਥੋਂ ਸਟਾਰਟ ਹੁੰਦਾ
ਚਲੋ ਹੁਣ ਤਾਂ ਮੈਂ ਲਿਖਤਾ ਇੱਥੇ।
ਫਿਰ ਇੱਧਰੋਂ ਸਾਈਨ ਤੋਂ ਕਰ ਲਾ। ਇਹ ਐਨ ਛੋਟਾ ਉੱਤੇ ਆਈ ਵੱਡੀ ਕਰਤੀ, ਕੀ ਕਰੀ ਜਾਨੀ, ਟੇਢੇ ਲੋਟ ਲਿਖੇਂਗੀ?
ਟੇਢੇ ਲੋਟ ਲਿਖ ਰਹੀ ਹਾਂ
ਅੱਛਾ, ਇਹ ਤਾਂ ਸਿੱਧਾ ਵੀ ਲਿਖ ਸਕਦੀ ਸੀ, ਕੋਈ ਚੱਕਰ ਨਹੀਂ, ਥੱਲੇ ਸਿੱਧਾ ਹੁੰਦਾ ਨਾਈਕ ਦਾ ਜਿਹੜੇ ਆਪਾਂ ਅੱਖਰ ਲਿਖਣੇ ਨੇ
ਵੀ।
ਵੀ ਐਂ ਲੋਟ ਲਿਖਦੇ ਤਾਂ ਵੀ ਕੋਈ ਚੱਕਰ ਨਹੀਂ।
ਅੱਛਾ, ਇੱਧਰ ਨੂੰ।
ਹਾਂ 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 ਹਾਂ,
ਚਲੋ ਪਹਿਲਾਂ ਆਪਾਂ ਸਾਈਨ ਬਣਾ ਲੈਂਦੇ ਹਾਂ।
ਪਹਿਲਾਂ ਆਪਾਂ ਛੋਟੇ ਟਾਂਕੇ ਤੋਂ ਇਹਨੂੰ ਵੱਡਾ ਟਾਂਕਾ ਕਰਿਆ ਹੈਗਾ ਤੇ ਇਧਰੋਂ ਫੇਰ ਆਪਾਂ ਇਹਨੂੰ ਛੋਟਾ ਕਰ ਦਾਂਗੇ।
ਵੈਸੇ ਇਹ ਤੇ ਐ ਵੀ ਸੂਈ ਇਹਦੇ ਥੋੜਾ ਜਿਹਾ ਬੁੜਕਦੀ ਹੁੰਦੀ ਆ ਨਾ ਉਹਨਾਂ ਦਾ।
ਬੁੜਕਦੀ ਆ, ਕੱਪੜਾ ਥੋੜਾ ਜਿਹਾ ਲੂਜ਼ ਆ ਨਾ ਇਹ।
ਹਾਂ, ਨਰਮ ਕੱਪੜਾ ਆ ਗਿਆ ਥੋੜਾ ਜਿਹਾ।
ਉਸੇ T-SHIRT ਵੀ ਪੁਰਾਣੀ ਆ।
ਹੂੰ, ਕਾਫੀ ਪੁਰਾਣੀ ਆ।
ਇਸ ਤਰ੍ਹਾਂ ਦੇਖੋ ਇਹ ਸਾਈਨ ਬਣ ਗਿਆ ਇਹਦਾ।
ਵਧੀਆ ਬਣ ਗਿਆ।
ਹੂੰ
ਆ ਇਹੀ ਜੇ ਆਪਾਂ ਬਲੈਕ ਨਾਲ ਬਣਾਉਂਦੇ ਹੋਰ ਵੀ ਸੋਹਣਾ ਬਣਦਾ।
ਹੂੰ
ਜਿਵੇਂ ਨਾਈਕੀ ਦੇ ਬਲੈਕ ਜਾਂ ਵਾਈਟ ਨਾਲ ਬਣੇ ਹੁੰਦੇ ਨੇ ਨਾ ਜ਼ਿਆਦਾਤਰ। ਆਪਾਂ ਉਹੀ ਪਹਿਲਾਂ ਜ਼ੀਰੋ ਟਾਂਕੇ ਨਾਲ ਉਹਨੂੰ ਜਿਹੜਾ ਆਪਣੇ ਅੱਖਰ ਲਿਖੇ ਹੋਏ ਨੇ ਹਨਾ, ਉਹਨੂੰ ਕਵਰ ਕਰ ਲਾਂਗੇ। ਉਸ ਤੋਂ ਬਾਅਦ ਟਾਂਕਾ ਥੋੜ੍ਹਾ ਜਿਹਾ ਵੱਡਾ ਕਰਕੇ ਫਿਰ ਆਪਾਂ ਅੱਖਰ ਲਿਖ ਲਾਂਗੇ।
ਇਹਨੂੰ ਆਪਾਂ ਸਲੋ ਸਲੋ ਕਰਕੇ ਲਿਖਣਾ ਗਾ।
ਹਾਂ,
ਇਹਦੇ ਵਾਸਤੇ ਆਪਾਂ ਜਿਵੇਂ ਸਿਲਾਈ ਕਰਨ ਵੇਲੇ ਆਪਾਂ ਗਿਆਰਾਂ ਨੰਬਰ ਦੀ ਸੂਈ ਚੜਾ ਲੈਣੇ ਹੁੰਦੇ ਆ ਹਨਾ, ਗਿਆਰਾਂ ਨੰਬਰ ਦੀ ਸੂਈ ਚੜਾ ਕੇ ਆਪਾਂ ਇਹਦੇ ਤੇ ਵਰਕ ਕਰ ਸਕਦੇ ਹਾਂ T-SHIRT ਵਾਲੇ ਕੱਪੜੇ ਤੇ।
ਗਿਆਰਾਂ ਨੰਬਰ
ਹਾਂ।
ਵਧੀਆ ਲੱਗ ਰਿਹਾ ਨਾ।
ਹੂੰ ਲਓ ਜੀ, ਆਪਣਾ ਸਾਈਨ ਬਣ ਗਿਆ, ਪਰ ਇਹ ਪੁਰਾਣੀ ਕਰਕੇ ਤੇ ਬਾਕੀ ਆਪਾਂ ਨੇ ਸੂਈ ਨਹੀਂ ਚੇਂਜ ਕੀਤੀ ਹੈਗੀ, ਗਿਆਰਾਂ ਨੰਬਰ ਚੜਾਈ।
ਹਾਂ, ਇਹ ਸੂਈ ਜਿਹੜੀ ਚੜੀ ਹੋਈ ਸੀ ਉਹਦੇ ਨਾਲ ਹੀ ਬਣਾਤਾ। ਉਹ ਜੇ ਗਿਆਰਾਂ ਨੰਬਰ ਨਾਲ ਬਣਾਇਆ ਜਾਵੇ ਫਿਰ ਵਧੀਆ ਬਣੂਗਾ।
ਹਾਂ, ਤਾਂ ਕਰਕੇ ਉਹ ਦੋ ਗਲੀਆਂ, ਕੁਛ T-SHIRT ਵੀ ਘਸੀ ਹੋਈ ਹੈ, ਇਹ ਤਾਂ ਪੁਰਾਣੀ T-SHIRT ਹੈ।
ਹਾਂ, ਕਿਉਂਕਿ ਸੂਈ ਨਹੀਂ ਚੇਂਜ ਕਰ ਰਹੀ, ਇਸ ਕਰਕੇ ਇੱਥੇ ਥੋੜ੍ਹੀ ਜਿਹੀ ਗਲੀ ਨਿਕਲ ਗਈ। ਜੇ ਸੂਈ ਆਪਾਂ ਗਿਆਰਾਂ ਨੰਬਰ ਕਰਦੇ ਫਿਰ ਵਧੀਆ ਪ੍ਰੋਪਰ ਹੁੰਦਾ।
ਹੂੰ
ਆਹ ਦੇਖੋ,
ਇੱਕ ਮਿੰਟ,
ਮਤਲਬ ਕਹਿਣ ਦਾ ਭਾਵ ਆਪਾਂ ਬੱਚਿਆਂ ਦੀ ਨਾ T-SHIRT ਵਗੈਰਾ ਤੇ, ਹਾਂ, ਆਹ ਦੇਖੋ ਸੋਹਣਾ ਲੱਗਦਾ।
ਦੇਖੋ ਛੋਟਾ ਜਿਹਾ ਸਾਈਨ ਆ, ਨਾਲ ਇਹ T-SHIRT ਦੀ ਲੁੱਕ ਜੀ ਚੇਂਜ ਹੋ ਗਈ।
ਹਾਂ, ਆਹ ਦੇਖੋ ਸੋਹਣਾ ਲੱਗਦਾ। ਆਹ ਦੇਖੋ ਕਿੰਨਾ ਵਧੀਆ ਲੱਗਦਾ ਨਾ। ਜਿਵੇਂ ਆਪਣੇ ਬੱਚਿਆਂ ਦੀ T-SHIRT ਪਈਆਂ ਹੁੰਦੀਆਂ ਨੇ ਨਾ, ਉਹਨੂੰ ਆਪਾਂ ਕਈ ਵਾਰੀ ਪੁਰਾਣੀਆਂ ਪਈਆਂ ਹੁੰਦੀਆਂ ਨੇ, ਇੱਦਾਂ ਕਰਕੇ ਨਾ ਉਹਨਾਂ ਨੂੰ ਵਧੀਆ ਸੋਹਣਾ ਕਰ ਸਕਦੇ ਹਾਂ ਆਪਾਂ। ਅਤੇ ਹੋਰ ਦੇਖੀਏ ਕੁਝ ਬਣਾ ਕੇ ਨਾ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਵੀਡੀਓ ਤੁਹਾਨੂੰ ਵਧੀਆ ਲੱਗੀ, ਜੇਕਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਅਤੇ ਪੁਰਾਣੀ T-SHIRT ਨੂੰ ਵਧੀਆ ਲੁੱਕ ਦੇਣ ਦਾ ਤਰੀਕਾ ਤੁਹਾਨੂੰ ਸੋਹਣਾ ਲੱਗਿਆ ਹੋਊਗਾ ਹੈ ਨਾ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਨੂੰ ਵੀ ਦੱਬਿਓ। ਅਤੇ ਚਲੋ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।